ਕਿਸਾਨ ਨਾਲ ਵਾਪਰੀ ਦਰਦਨਾਕ ਘਟਨਾ। ਤੂੜੀ ਲਈ ਖੜ੍ਹੇ ਨਾੜ ਨੂੰ ਲਗਾ ਗਿਆ ਕੋਈ ਅੱਗ। ਅੱਗ ਬੁਝਾਉਂਦੇ ਸਮੇਂ ਕਿਸਾਨ ਆਇਆ ਅੱਗ ਦੀ ਲਪੇਟ 'ਚ। ਅੰਮ੍ਰਿਤਸਰ 'ਚ ਉਸ ਸਮੇਂ ਵੱਡੀ ਦੁਖਦਾਇਕ ਘਟਨਾ ਦੇਖਣ ਨੂੰ ਮਿਲੀ ਹੈ, ਜਦੋਂ ਇੱਕ ਕਿਸਾਨ ਦੇ ਖੇਤ ਵਿੱਚ ਖੜ੍ਹੇ ਨਾੜ ਨੂੰ ਅੱਗ ਲੱਗ ਜਾਂਦੀ ਹੈ। ਉੱਥੇ ਹੀ ਇਸ ਅੱਗ ਨੂੰ ਬੁਝਾਉਣ ਦੇ ਲਈ ਕਿਸਾਨ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਇਹ ਕੋਸ਼ਿਸ਼ ਨਾਕਾਮ ਤਾਂ ਰਹਿੰਦੀ ਹੈ, ਇਸ ਦੇ ਨਾਲ ਹੀ ਕਿਸਾਨ ਨੂੰ ਵੀ ਆਪਣੀ ਲਪੇਟ 'ਚ ਹੀ ਅੱਗ ਲੈ ਲੈਂਦੀ ਹੈ। ਤਾਂ ਮੌਕੇ ਤੇ ਪਿੰਡ ਦੇ ਲੋਕਾਂ ਨੇ ਪਹੁੰਚ ਕੇ ਕਿਸਾਨ ਦੀ ਮ੍ਰਿਤਕ ਦੇਹ ਹੈ ਜਿਹੜੀ ਉਹ ਅੱਗ ਚੋਂ ਕੱਢੀ ਹੈ ਅਤੇ ਉਸ ਨੂੰ ਹਸਪਤਾਲ ਲਿਜਾਇਆ ਗਿਆ ਤੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਨੇ ਪੋਸਟਮਾਰਟਮ ਕਰਵਾ ਕੇ ਅਗਲੇਰੀ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਹੈ।
ਤੁਹਾਡਾ?
ਹਰਦੇਵ ਸਿੰਘ ਪੂਰਨ ਸਿੰਘ ਮੇਰੇ ਪਿਓ ਸਾਡੇ ਦਾ।
ਬੇਟੇ ਦਾ ਕੀ ਨਾਂ ਸੀ, ਤੁਹਾਡਾ ਕੀ ਲੱਗਦਾ ਸੀ ਤੇ ਕੀ ਗੱਲ ਹੋਈ?
ਸਾਡਾ ਭਤੀਜਾ ਜੀ, ਭਰਾ ਦਾ ਪੁੱਤ ਸੀ। ਭਰਾ ਸਾਡਾ ਗੁਜ਼ਰ ਗਿਆ।
ਕੀ ਗੱਲ ਹੋਈ? ਕੀ ਗੱਲ ਹੋਈ?
ਮਤਲਬ ਅੱਗ ਹੀ ਲੱਗੀ, ਅੱਗ ਮੀਲਾਂ ਹਿਸਾਬ ਤੇ ਆਉਣੀ, ਗੱਗੋਂ ਮਾਲ ਲੋ ਜਾਣ ਡਈ ਹੈ। ਬੜੇ ਥਾਂ ਇਹਨਾਂ ਨੂੰ ਮੈਂ ਤਾਂ ਆਖਿਆ ਬਹੁਤ ਸਾਈਡ 'ਚ ਥੋੜ੍ਹੀ ਬਹੁਤ ਥਾਂ ਨਹੀਂ, ਇੱਕ ਥਾਂ ਲੱਗੀ ਉਹਦੇ ਕਹਾ ਨਾ ਲਾਈਏ, ਉੱਥੇ ਜਾ ਕੇ ਮੌਕਾ ਤੇ ਵੇਖੋ, ਉੱਥੇ ਕਿਤੇ ਮੀਲਾਂ ਦੇ ਹਿਸਾਬ ਦੇ ਰੁੱਖ ਸੜਨ ਡਏ ਸੜਕ ਦੇ ਉੱਤੇ।
ਵੀਰ ਨਾਲ ਕੀ ਗੱਲਬਾਤ ਹੋਈ?
ਵੀਰ ਉਹਨਾਂ ਨੂੰ ਇਸ ਲਪੇਟ 'ਚ ਆ ਗਿਆ ਅੱਗ 'ਚ, ਸਮਝੇ ਗੱਲ? ਤੂੜੀ ਬਣਨਾ, ਸਾਈਕਲ ਲੱਗਾ ਲਾ ਉੱਥੇ, ਤੂੜੀ ਬਣਨਾ ਸੀ ਤੇ ਉਹ ਲਪੇਟ 'ਚ ਆ ਗਿਆ ਅੱਗ 'ਚ।
ਠੀਕ ਹੈ।
ਤੇ ਉਮਰ ਛੋਟੀ ਉਮਰ 'ਚ ਦੋ ਗੁੱਡੀਆਂ।
ਕਿੰਨੀ ਕੁ ਉਮਰ ਸੀ ਇਹਦੀ?
ਪਿੰਡ ਦਿਆਲਪੁਰ।
ਕੀ ਗੱਲਬਾਤ ਹੋਈ ਹੈ ਜੀ?
ਗੱਲਬਾਤ ਇਹ ਮੁੰਡੇ ਦੀ ਤੂੜੀ ਬਣਨ ਵਾਲੀ ਸੀ। ਤੂੜੀ ਬਣਾਉਣ ਦੇ ਚੱਕਰ 'ਚ ਹੀ ਮਗਰੋਂ ਅੱਗ ਲੱਗੀ, ਨਾੜ ਬਚਾਉਂਦਾ ਬਚਾਉਂਦਾ ਆਪ ਅੱਗ ਦੀ ਲਪੇਟ 'ਚ ਆ ਗਿਆ।
ਅੱਛਾ, ਡੈਥ ਹੋ ਗਈ ਉਹਨਾਂ ਦੀ?
ਹਾਂਜੀ, ਡੈਥ ਹੋ ਗਈ।
ਪਤਾ ਲੱਗਾ ਮਗਰੋਂ ਕਿੰਨੇ ਅੱਗ ਲਾਈ ਸੀ?
ਨਹੀਂ, ਇੰਨਾ ਨਹੀਂ ਪਤਾ ਲੱਗਾ ਵੀ ਮਗਰੋਂ ਕਿਹਨੇ ਲਾਈ।
ਜਾਂਚ ਕਰ ਰਹੇ ਹੋ?
ਹਾਂਜੀ।
ਕੀ ਕਾਰਵਾਈ ਕੀਤੀ ਹੁਣ ਤੱਕ?
ਕਾਰਵਾਈ ਹੁਣ ਚੱਲਣ ਡਈ ਹੈ ਜੇ, ਅਜੇ ਤਾਂ ਬਹੁਤ ਆ ਗਏ ਅਸੀਂ ਉੱਥੋਂ ਆਵਾਜ਼ ਸੁਣ ਕੇ।
ਪੋਸਟਮਾਰਟਮ ਕਰਾਉਣਾ? ਪੋਸਟਮਾਰਟਮ ਕਰਾਉਣਾ?
ਹਾਂਜੀ।
ਪੋਸਟਮਾਰਟਮ ਕਰਾ ਕੇ ਕਾਰਵਾਈ ਕੀਤੀ ਜਾਊਗੀ ਜੋ ਬਣਦੀ।
ਕੀਤੀ ਜਾਏਗੀ ਜੋ ਵੀ ਬਣੇਗੀ, ਜੇ ਜਿਹੜਾ ਵੀ ਬੰਦਾ ਜਿਹੋ ਜਿਹੀ ਵੀ ਕਾਰਵਾਈ ਹੋਏਗੀ ਉਹ ਹੋ ਜਾਏਗੀ।
ਕਿਸਾਨ ਨਾਲ ਵਾਪਰੀ ਦਰਦਨਾਕ ਘਟਨਾ। ਤੂੜੀ ਲਈ ਖੜ੍ਹੇ ਨਾੜ ਨੂੰ ਲਗਾ ਗਿਆ ਕੋਈ ਅੱਗ। ਅੱਗ ਬੁਝਾਉਂਦੇ ਸਮੇਂ ਕਿਸਾਨ ਆਇਆ ਅੱਗ ਦੀ ਲਪੇਟ 'ਚ। ਅੰਮ੍ਰਿਤਸਰ 'ਚ ਉਸ ਸਮੇਂ ਵੱਡੀ ਦੁਖਦਾਇਕ ਘਟਨਾ ਦੇਖਣ ਨੂੰ ਮਿਲੀ ਹੈ, ਜਦੋਂ ਇੱਕ ਕਿਸਾਨ ਦੇ ਖੇਤ ਵਿੱਚ ਖੜ੍ਹੇ ਨਾੜ ਨੂੰ ਅੱਗ ਲੱਗ ਜਾਂਦੀ ਹੈ। ਉੱਥੇ ਹੀ ਇਸ ਅੱਗ ਨੂੰ ਬੁਝਾਉਣ ਦੇ ਲਈ ਕਿਸਾਨ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਇਹ ਕੋਸ਼ਿਸ਼ ਨਾਕਾਮ ਤਾਂ ਰਹਿੰਦੀ ਹੈ, ਇਸ ਦੇ ਨਾਲ ਹੀ ਕਿਸਾਨ ਨੂੰ ਵੀ ਆਪਣੀ ਲਪੇਟ 'ਚ ਹੀ ਅੱਗ ਲੈ ਲੈਂਦੀ ਹੈ। ਤਾਂ ਮੌਕੇ ਤੇ ਪਿੰਡ ਦੇ ਲੋਕਾਂ ਨੇ ਪਹੁੰਚ ਕੇ ਕਿਸਾਨ ਦੀ ਮ੍ਰਿਤਕ ਦੇਹ ਹੈ ਜਿਹੜੀ ਉਹ ਅੱਗ ਚੋਂ ਕੱਢੀ ਹੈ ਅਤੇ ਉਸ ਨੂੰ ਹਸਪਤਾਲ ਲਿਜਾਇਆ ਗਿਆ ਤੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਨੇ ਪੋਸਟਮਾਰਟਮ ਕਰਵਾ ਕੇ ਅਗਲੇਰੀ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਹੈ।
ਤੁਹਾਡਾ?
ਹਰਦੇਵ ਸਿੰਘ ਪੂਰਨ ਸਿੰਘ ਮੇਰੇ ਪਿਓ ਸਾਡੇ ਦਾ।
ਬੇਟੇ ਦਾ ਕੀ ਨਾਂ ਸੀ, ਤੁਹਾਡਾ ਕੀ ਲੱਗਦਾ ਸੀ ਤੇ ਕੀ ਗੱਲ ਹੋਈ?
ਸਾਡਾ ਭਤੀਜਾ ਜੀ, ਭਰਾ ਦਾ ਪੁੱਤ ਸੀ। ਭਰਾ ਸਾਡਾ ਗੁਜ਼ਰ ਗਿਆ।
ਕੀ ਗੱਲ ਹੋਈ? ਕੀ ਗੱਲ ਹੋਈ?
ਮਤਲਬ ਅੱਗ ਹੀ ਲੱਗੀ, ਅੱਗ ਮੀਲਾਂ ਹਿਸਾਬ ਤੇ ਆਉਣੀ, ਗੱਗੋਂ ਮਾਲ ਲੋ ਜਾਣ ਡਈ ਹੈ। ਬੜੇ ਥਾਂ ਇਹਨਾਂ ਨੂੰ ਮੈਂ ਤਾਂ ਆਖਿਆ ਬਹੁਤ ਸਾਈਡ 'ਚ ਥੋੜ੍ਹੀ ਬਹੁਤ ਥਾਂ ਨਹੀਂ, ਇੱਕ ਥਾਂ ਲੱਗੀ ਉਹਦੇ ਕਹਾ ਨਾ ਲਾਈਏ, ਉੱਥੇ ਜਾ ਕੇ ਮੌਕਾ ਤੇ ਵੇਖੋ, ਉੱਥੇ ਕਿਤੇ ਮੀਲਾਂ ਦੇ ਹਿਸਾਬ ਦੇ ਰੁੱਖ ਸੜਨ ਡਏ ਸੜਕ ਦੇ ਉੱਤੇ।
ਵੀਰ ਨਾਲ ਕੀ ਗੱਲਬਾਤ ਹੋਈ?
ਵੀਰ ਉਹਨਾਂ ਨੂੰ ਇਸ ਲਪੇਟ 'ਚ ਆ ਗਿਆ ਅੱਗ 'ਚ, ਸਮਝੇ ਗੱਲ? ਤੂੜੀ ਬਣਨਾ, ਸਾਈਕਲ ਲੱਗਾ ਲਾ ਉੱਥੇ, ਤੂੜੀ ਬਣਨਾ ਸੀ ਤੇ ਉਹ ਲਪੇਟ ਜਾ ਗਿਆ ਅੱਗ 'ਚ।
ਠੀਕ ਹੈ।
ਤੇ ਉਮਰ ਛੋਟੀ ਉਮਰ ਦੀ, ਦੋ ਗੁੱਡੀਆਂ।
ਕਿੰਨੀ ਕੁ ਉਮਰ ਸੀ ਇਹਦੀ?
ਪਿੰਡ ਦਿਆਲਪੁਰ।
ਕੀ ਗੱਲਬਾਤ ਹੋਈ ਹੈ ਜੀ?
ਗੱਲਬਾਤ ਇਹ ਮੁੰਡੇ ਦੀ ਤੂੜੀ ਬਣਨ ਵਾਲੀ ਸੀ। ਤੂੜੀ ਬਣਾਉਣ ਦੇ ਚੱਕਰ 'ਚ ਹੀ ਮਗਰੋਂ ਅੱਗ ਲੱਗੀ, ਨਾੜ ਬਚਾਉਂਦਾ ਬਚਾਉਂਦਾ ਆਪ ਅੱਗ ਦੀ ਲਪੇਟ 'ਚ ਆ ਗਿਆ।
ਅੱਛਾ, ਡੈਥ ਹੋ ਗਈ ਉਹਨਾਂ ਦੀ?
ਹਾਂਜੀ, ਡੈਥ ਹੋ ਗਈ।
ਪਤਾ ਲੱਗਾ ਮਗਰੋਂ ਕਿੰਨੇ ਅੱਗ ਲਾਈ ਸੀ?
ਨਹੀਂ, ਇੰਨਾ ਨਹੀਂ ਪਤਾ ਲੱਗਾ ਵੀ ਮਗਰੋਂ ਕਿਹਨੇ ਲਾਈ।
ਜਾਂਚ ਕਰ ਰਹੇ ਹੋ?
ਹਾਂਜੀ।
ਕੀ ਕਾਰਵਾਈ ਕੀਤੀ ਹੁਣ ਤੱਕ?
ਕਾਰਵਾਈ ਹੁਣ ਚੱਲਣ ਡਈ ਹੈ ਜੇ, ਅਜੇ ਤਾਂ ਬਹੁਤ ਆ ਗਏ ਅਸੀਂ ਉੱਥੋਂ ਆਵਾਜ਼ ਸੁਣ ਕੇ।
ਪੋਸਟਮਾਰਟਮ ਕਰਾਉਣਾ? ਪੋਸਟਮਾਰਟਮ ਕਰਾਉਣਾ?
ਹਾਂਜੀ।
ਪੋਸਟਮਾਰਟਮ ਕਰਾ ਕੇ ਕਾਰਵਾਈ ਕੀਤੀ ਜਾਊਗੀ ਜੋ ਬਣਦੀ।
ਕੀਤੀ ਜਾਏਗੀ ਜੋ ਵੀ ਬਣੇਗੀ, ਜੇ ਜਿਹੜਾ ਵੀ ਬੰਦਾ ਜਿਹੋ ਜਿਹੀ ਵੀ ਕਾਰਵਾਈ ਹੋਏਗੀ ਉਹ ਹੋ ਜਾਏਗੀ।